ਸਰ ਕੀ ਆ ਸਾਰਾ ਮਾਮਲਾ ਹੈ ਜੋ ਇੱਕ ਛੋਟੀ ਲੜਕੀ ਦਾ ਮਾਰਨੇ ਦਾ ਮਾਮਲਾ ਹੈ ਨਾਨਾ ਨਾਨੀ ਦਾ ਨਾਮ ਆ ਰਿਹਾ ਹੈ। ਹੂੰ। ਮਿਤੀ 13 ਤਰੀਕ ਨੂੰ ਇੱਕ ਸੁਲਿੰਦਰ ਸਿੰਘ ਨਾਮ ਦੀ વ્યક્તિ ਹੈ ਜੋ ਪਠਾਨਕੋਟ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਨ ਦਰ ਕਰਾਈ ਸੀਗੀ ਥਾਣਾ ਪੋਪਰ ਨੂੰ। ਉਹਦੀ 6 ਮਹੀਨੇ ਦੀ ਬੱਚੀ ਹੈ ਜਿਹੜੀ ਉਹ ਕਰਾਉਂ ਜਿਹੜੀ ਆ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸਬੰਧ ਵਿੱਚ ਥਾਣਾ ਪੋਪਰ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ। ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 5-6 ਸਾਲ ਦੀ ਬੱਚੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਤੋਂ ਉੱਪਰ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰ ਟਾਪਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਛੱਟਾਏ ਸੀਗੇ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗੁਨਾਹ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ ਜਿਹੜਾ ਦੋਵੇਂ ਦਾ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ ਇਹ ਤਹਿਕੀਕਤ ਹੋਏ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਿਲਿੰਡਰ ਹੈਗਾ ਉਹ ਦੀ ਜਿਹੜੀ ਘਰ ਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ ਉਹਦਾ ਪਹਿਲਾਂ ਵੀ ਇੱਕ 8 ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਇਹ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲਦੇ ਆਂ ਇਹ ਕਿ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੇ ਦੋਤੀ ਦਾ ਜਿਹੜਾ ਕਤਲ ਕਰਕੇ ਜਾਂ ਡੈਡ ਕੋਲ ਗਿਆ ਸੀ ਨਹੀਂ ਐਸੀ ਐਨਰ ਦੀ ਵੀ ਜਿਹੜੇ ਇਹ ਬਜ਼ੁਰਗ ਦੀ ਕੋਈ 8 ਸਾਲ ਦੀ ਸੀਗੀ ਤੇ ਉਹਦੀ ਜਿਹੜੀ ਵਾਈਫ ਹੈ ਉਹਦੀ 60 ਸਾਲ ਦੀ ਸੀ ਇਹ ਗੱਲ ਕਰੀਏ ਜਿਹੜੀ ਪਹਿਲਾਂ 8 ਸਾਲ ਦੀ ਸੀ ਉਹ ਪਹਿਲਾਂ ਤੋਂ ਨਾਨਕੇ ਰਹਦੀ ਸੀ ਉਹ ਪਹਿਲਾਂ ਤੋਂ ਨਾਨਕੇ ਰਹਦੀ ਸੀ ਉਹਦੀ ਦੇਖਭਾਲ ਵੀ ਇਹੀ ਕਰਦੇ ਸੀ ਨਾਨਕੇ ਨਾਲ ਕਰਦੇ ਸੀ ਜਿਹੜੀ ਮਦਰ ਬੱਚੀ ਦੀ ਉਹ ਨਾਲ ਚਲੀ ਗਈ ਜਦੋਂ ਉਹ ਆਪਣਾ ਕਰਦੇ ਰਖੜੀ ਬੰਨ੍ਹਦੀ ਸੀ ਇਹ ਤੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਉਹ ਜਨਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਹਲੇ ਲੜਕੇ ਨੂੰ ਕਹਿ ਰਹੀ ਸੀ ਵੀ ਇਹ ਮੇਰੇ ਘਰ ਰਹਿਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨ ਉਹਦੇ ਘਰ ਰਹਿ ਰਿਹਾ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਪਤਾ ਲੱਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕਾ ਹੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਆਲੇ ਨਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਇਹ

ਜਿਹੜਾ ਟੀਮ ਬਣਾ ਕੇ ਜਿਹੜੇ ਡਾਕਟਰਾਂ ਦੀ ਟੀਮ ਬਣਾ ਕੇ ਉਹ ਤੋਂ ਕਰੋ। ਸੋ थैंक यू।